ਸਨੀ ਨਾਮ ਹੈ ਜੀ ਮੇਰਾ, ਅਸੀਂ ਮਹੱਲੇ ਵਾਸੀ ਹਾਂ ਠੀਕ ਹੈ ਜੀ ਕਿ ਨਹੀਂ ਹੋ?
ਜੀ। ਦਿੱਕਤ ਆਉਂਦੀ ਹੈ ਦਾਰੂ?
ਦਿੱਕਤ ਬਹੁਤ ਹੈ ਜੀ, ਇੱਥੇ ਕੋਈ ਰੋਕ ਟੋਕ ਨਹੀਂ। ਇਹਨਾਂ ਨੇ ਦਾਰੂ ਵੇਚਣੀ, ਇਹਨਾਂ ਨੂੰ ਇਹ ਨਹੀਂ ਪਤਾ ਬੰਦਾ ਇੱਥੇ ਖੜ ਕੇ ਪੀ ਰਿਹਾ ਜਾਂ ਨਹੀਂ ਪੀ ਰਿਹਾ। ਇੱਥੇ ਗਲਾਸ ਰਾਤੀ ਦੇਖੋ ਪਏ ਹੁੰਦੇ ਆ, ਸਾਰਾ ਗੰਦ ਆ ਦੇਖੋ ਗਲਾਸ ਪਏ ਹੋਏ। ਠੀਕ ਹੈ ਜੀ ਕਿ ਨਹੀਂ? ਉਹ ਜਿਹੜੇ ਬੰਦੇ ਨੇ ਆਣਾ ਇੱਥੇ ਦਾਰੂ ਪੀ ਕੇ ਜਾਣੀ। ਇਹਨਾਂ ਨੂੰ ਹਜ਼ਾਰ ਵਾਰ ਕਹਿ ਚੁੱਕੇ ਆ, ਭਾਈ ਮਹੱਲੇਦਾਰੀ ਹੈ, ਇੱਥੇ ਨਾ ਦਾਰੂ ਚਲਾਇਆ ਕਰੋ, ਪਰ ਕੋਈ ਇਹਨਾਂ ਦੇ ਮਤਲਬ ਅਸਰ ਨਹੀਂ ਹੁੰਦਾ।
ਮਤਲਬ ਜਿਹੜਾ ਹੈਗਾ ਠੇਕੇ ਵਾਲੇ ਨੂੰ ਰੋਕਣਾ ਜਾਂ ਅਸੀਂ ਆਮ ਪਬਲਿਕ ਕਿੱਥੋਂ ਰੋਕਾਂਗੇ? ਉਹ ਘਰ ਹੈ ਸਾਹਮਣੇ, ਉਹ ਜਨਾਨੀਆਂ ਬਾਹਰ ਬੈਠੀਆਂ ਕੀ ਕਰਨਗੀਆਂ? ਆਖਰ ਤੇ ਜਦੋਂ ਇੱਥੇ ਪੀਂਦੇ ਹੁੰਦੇ ਨੇ, ਉਹ ਚੁੱਪ ਕਰਕੇ ਅੰਦਰ ਚਲੀਆਂ ਜਾਂਦੀਆਂ।
Ludhiana ਦੇ ਧਰਮਪੁਰਾ ਇਲਾਕੇ ਦੇ ਵਿੱਚ ਸ਼ਰਾਬ ਦੇ ਬਣੇ ਇੱਕ ਠੇਕੇ ਨੂੰ ਲੈ ਕੇ ਉਸ ਵਕਤ ਹੰਗਾਮਾ ਹੋ ਜਾਂਦਾ ਹੈ ਜਦੋਂ ਇਲਾਕਾ ਨਿਵਾਸੀਆਂ ਨੇ ਸ਼ਰਾਬ ਦੇ ਠੇਕੇ ਨੂੰ ਲੈ ਕੇ ਆਰੋਪ ਲਗਾਏ ਨੇ। ਉੱਥੇ ਉਹਨਾਂ ਆਰੋਪ ਲਗਾਏ ਨੇ ਕਿ ਹਰ ਰੋਜ਼ ਸ਼ਾਮ ਨੂੰ ਲੋਕ ਠੇਕੇ ਦੇ ਬਾਹਰ ਖੜੇ ਹੋ ਕੇ ਸ਼ਰਾਬ ਪੀਂਦੇ ਨੇ, ਜਿਸ ਦੇ ਕਾਰਨ ਔਰਤਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਥੋਂ ਤੱਕ ਕਿ ਸ਼ਰਾਬ ਪੀਣ ਤੋਂ ਬਾਅਦ ਲੋਕ ਨਜ਼ਦੀਕੀ ਹੀ ਸ਼ੌਚ ਕਰਨ ਲੱਗ ਜਾਂਦੇ ਨੇ, ਜਿਸ ਦੀ ਵਜ੍ਹਾ ਦੇ ਨਾਲ ਗਲੀ ਮੁਹੱਲੇ ਦਾ ਮਾਹੌਲ ਵੀ ਖਰਾਬ ਹੋ ਰਿਹਾ ਹੈ। ਉਧਰ ਸ਼ਰਾਬ ਦੇ ਠੇਕੇਦਾਰ ਦਾ ਕਹਿਣਾ ਹੈ ਕਿ ਸ਼ਰਾਬ ਦਾ ਠੇਕਾ ਪਿਛਲੇ 20 ਸਾਲਾਂ ਤੋਂ ਇਸ ਤਰ੍ਹਾਂ ਹੀ ਚੱਲ ਰਿਹਾ ਹੈ। ਇਲਾਕਾ ਨਿਵਾਸੀਆਂ ਦੇ ਵੱਲੋਂ ਜੋ ਹੰਗਾਮਾ ਕੀਤਾ ਗਿਆ ਹੈ, ਉਸ ਤੋਂ ਬਾਅਦ Ludhiana Excise ਡਿਪਾਰਟਮੈਂਟ ਦੇ ਇੰਸਪੈਕਟਰ ਦੇ ਵੱਲੋਂ ਆ ਕੇ ਠੇਕੇ ਦੀ ਚੈਕਿੰਗ ਵੀ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਕਿਹਾ ਕਿ ਠੇਕਾ ਪੂਰੀ ਤਰ੍ਹਾਂ ਦੇ ਨਾਲ ਲੀਗਲ ਹੈ ਅਤੇ ਇਸ ਦੇ ਅੰਦਰ ਜੋ ਸਟਾਕ ਪਿਆ ਹੈ, ਉਹ ਵੀ ਪੂਰੀ ਤਰ੍ਹਾਂ ਨਾਲ ਲੀਗਲ ਹੈ। ਹਾਲਾਂਕਿ ਜਦ ਉਹਨਾਂ ਨੂੰ ਪੁੱਛਿਆ ਗਿਆ ਕਿ ਖੜੇ ਹੋ ਕੇ ਬਾਹਰ ਸ਼ਰਾਬ ਪੀਣਾ ਲੀਗਲ ਹੈ, ਤਾਂ ਉਹਨਾਂ ਨੇ ਕਿਹਾ ਕਿ ਠੇਕੇ ਦੇ ਬਾਹਰ ਸ਼ਰਾਬ ਪੀਣਾ ਗੈਰ ਕਾਨੂੰਨੀ ਹੈ। ਜੇਕਰ ਕੁਝ ਉਹਨਾਂ ਨੂੰ ਅਜਿਹਾ ਲੱਗਦਾ ਹੈ ਤਾਂ ਆਉਣ ਵਾਲੇ ਸਮੇਂ 'ਚ ਉਹ ਕਾਰਵਾਈ ਵੀ ਕਰਨਗੇ।
ਕੋਈ ਧਿਆਨ। ਸਨੀ ਨਾਮ ਹੈ ਜੀ ਮੇਰਾ, ਅਸੀਂ ਮਹੱਲੇ ਵਾਸੀ ਹਾਂ ਠੀਕ ਹੈ ਜੀ ਕਿ ਨਹੀਂ ਹੋ?
ਜੀ। ਦਿੱਕਤ ਆਉਂਦੀ ਹੈ ਦਾਰੂ?
ਦਿੱਕਤ ਬਹੁਤ ਹੈ ਜੀ, ਇੱਥੇ ਕੋਈ ਰੋਕ ਟੋਕ ਨਹੀਂ। ਇਹਨਾਂ ਨੇ ਦਾਰੂ ਵੇਚਣੀ, ਇਹਨਾਂ ਨੂੰ ਇਹ ਨਹੀਂ ਪਤਾ ਬੰਦਾ ਇੱਥੇ ਖੜ ਕੇ ਪੀ ਰਿਹਾ ਜਾਂ ਨਹੀਂ ਪੀ ਰਿਹਾ। ਇੱਥੇ ਗਲਾਸ ਰਾਤੀ ਦੇਖੋ ਪਏ ਹੁੰਦੇ ਆ, ਸਾਰਾ ਗੰਦ ਆ ਦੇਖੋ ਗਲਾਸ ਪਏ ਹੋਏ। ਠੀਕ ਹੈ ਜੀ ਕਿ ਨਹੀਂ? ਉਹ ਜਿਹੜੇ ਬੰਦੇ ਨੇ ਆਣਾ ਇੱਥੇ ਦਾਰੂ ਪੀ ਕੇ ਜਾਣੀ। ਇਹਨਾਂ ਨੂੰ ਹਜ਼ਾਰ ਵਾਰ ਕਹਿ ਚੁੱਕੇ ਆ, ਭਾਈ ਮਹੱਲੇਦਾਰੀ ਹੈ, ਇੱਥੇ ਨਾ ਦਾਰੂ ਚਲਾਇਆ ਕਰੋ, ਪਰ ਕੋਈ ਇਹਨਾਂ ਦੇ ਮਤਲਬ ਅਸਰ ਨਹੀਂ ਹੁੰਦਾ।
ਕਈ ਵਾਰੀ ਕੰਪਲੇਂਟ
ਬਹੁਤ ਵਾਰੀ ਕਰ ਚੁੱਕੇ ਆ ਭਾਜੀ, ਬਹੁਤ ਵਾਰ। ਮਹੱਲੇਦਾਰੀ ਹੈ, ਪਤਾ ਕੀ ਹੈ, ਇਹ ਮਹੱਲੇਦਾਰੀ ਨੂੰ ਕੋਈ ਸਮਝਦੇ ਵੀ ਨਹੀਂਗੇ। ਇਹਨਾਂ ਨੂੰ ਹਜ਼ਾਰ ਵਾਰ ਕਹਿ ਚੁੱਕੇ ਆ। ਵਿਧਾਇਕਾਂ ਦਾ ਭਾਈ ਉਹਨਾਂ ਨੂੰ ਹੈ ਹੀ ਨਹੀਂ ਕੁਝ, ਉਹ ਤਾਂ ਆਪਣੇ ਬਿਜ਼ੀ ਨੇ। ਉਹ ਤਾਂ ਜਦੋਂ ਵੋਟਾਂ ਵੋਟਾਂ ਹੁੰਦੀਆਂ ਉਦੋਂ ਆਉਂਦੇ, ਉਹਨਾਂ ਨੂੰ ਕੀ ਲੈਣਾ ਦੇਣਾ ਇਸ ਚੀਜ਼ ਤੋਂ? ਬੰਦੇ ਮਹੱਲੇਦਾਰੀ ਤੋਂ ਕੁਝ ਵੀ ਨਹੀਂ ਲੈਣਾ ਦੇਣਾ ਹੈਗਾ ਉਹਨਾਂ ਨੂੰ। ਹੁਣ ਆ ਕੇ ਦੇਖਣ ਇੱਕ ਵਾਰੀ ਕੀ ਮਹੱਲੇ ਚੱਲਦਾ, ਜੋ ਸ਼ਾਮੀ ਆ ਕੇ ਦੇਖਿਆ ਇੱਥੇ ਮਹਿਫਲ ਸੱਜੀ ਹੁੰਦੀ ਹੈ ਪੂਰੀ ਇੱਥੇ।
ਇਹ ਕੋਈ ਨਹੀਂ ਰੋਕਦੇ ਹੈਗੇ?
ਕੋਈ ਰੋਕ ਟੋਕ ਨਹੀਂ ਇਹਨਾਂ ਨੂੰ। ਅੰਦਰ ਬਹਿ ਕੇ ਦੇਖਣਾ ਹੁੰਦਾ, ਪਊਆ ਦੇਣਾ ਹੁੰਦਾ, ਦਾਰੂ ਦੇਣੀ ਹੁੰਦੀ ਉਹ ਦੇ ਦਿੰਦੇ ਬਸ। ਮਹੱਲੇਦਾਰੀ ਹੈ। ਹੁਣ ਇਹ ਹੁਣ ਬੈਠੀਆਂ ਨੇ, ਦੇਖੋ ਸ਼ਾਮੀ ਵਿਚਾਰੀਆਂ 7 ਵਜੇ ਅੰਦਰ ਵੜ ਜਾਂਦੀਆਂ ਨੇ। ਹੁਣ ਮਹੱਲੇਦਾਰੀ ਬੰਦਾ ਬੈਠਣਾ ਵੀ ਪਾਪ ਹੋ ਗਿਆ, ਦੱਸੋ ਪਹਿਲਾਂ ਮੈਨੂੰ।
ਚੱਲ ਗਲੀ 'ਚ ਬਾਥਰੂਮ ਇੱਥੋਂ ਪੀਤਾ, ਚੱਲ ਗਲੀ 'ਚ ਬਾਥਰੂਮ।
ਜੋ ਗੰਦ
ਠੇਕੇ ਹੀ ਬਣਾ ਲਿਆ, ਗਲੀ ਦਾ ਰੂਲ ਹੀ ਬਣਾ ਲਿਆ ਇਹਨਾਂ ਨੇ।
ਦੂਜੇ ਤੀਜੇ ਦੇ ਇੱਥੇ ਲੜਾਈਆਂ ਚੱਲਦੀਆਂ ਹੁੰਦੀਆਂ ਨੇ, ਫਾਇਦਾ ਕੀ ਉਸ ਚੀਜ਼ ਦਾ?
ਤੇ ਮਹੱਲੇ ਵਾਲੇ ਕੋਈ ਇਤਰਾਜ਼ ਨਹੀਂ?
ਮਹੱਲੇ ਵਾਲੇ ਹਜ਼ਾਰ ਵਾਰ ਲੜਨ ਨੂੰ ਪੈਂਦੇ ਆ।
ਕਰਦੇ ਤਾਂ ਹੀ ਕਹਿੰਦੇ ਪਏ ਤੁਹਾਨੂੰ।
ਆਜੋ ਆਜੋ, ਦਰਜਨ ਦੋ ਭਾਜੀ।
Excise ਵਾਲੇ ਦੇਖੋ, ਦੱਸਣਾ।
ਅੰਦਰ ਲਓ, ਅੰਦਰ ਲਓ।
ਅੰਦਰ ਲਿਆਉਂਗੇ।
ਇਹ ਠੇਕਾ ਤੁਹਾਡਾ?
ਹਾਂਜੀ, ਠੇਕਾ।
ਤੇ ਭਾਜੀ ਇਹ ਗਲੀ ਵਾਲੇ ਵਿਰੋਧ ਕਰ ਰਹੇ, ਕਹਿੰਦੇ ਅਕਸਰ ਇੱਥੇ ਮਾਰਕੀਟ ਹੁੰਦੀ ਹੈ ਠੇਕੇ ਨੂੰ ਲੈ ਕੇ, ਲੋਕ ਦਾਰੂ ਬਾਹਰ ਖੜ ਕੇ ਪੀਂਦੇ ਨੇ। ਉਸ ਚੀਜ਼ ਨੂੰ ਲੈ ਕੇ ਤੁਸੀਂ ਕੀ ਕਹੋਗੇ?
ਉਹ ਤਾਂ Excise ਦੀ ਰੇਟ ਵੱਖਰੀ ਹੈ ਸਰ, ਜਿਹੜਾ ਲੋਕ ਗਲੀ ਵਾਲੇ ਵਿਰੋਧ ਕਰ ਰਹੇ ਆ।
ਗਲੀ ਦਾ ਕੋਈ ਵਿਰੋਧ ਨਹੀਂ ਕਰ ਰਿਹਾ।
ਸਰ, ਤੁਹਾਡੇ ਸਾਹਮਣੇ ਵਿਰੋਧ ਕਰ
ਕਰ ਰਹੇ ਸਾਰੇ, ਇਦਾਂ ਹੀ ਮਾਰਦੇ, ਕੋਈ ਵਿਰੋਧ ਨਹੀਂ ਕਰ ਰਿਹਾ।
ਝੂਠ ਬੋਲ ਰਹੇ?
ਪਤਾ ਨਹੀਂ, ਉਹਨਾਂ ਪੁੱਛ ਲਓ, ਕੋਈ ਲੜਾਈ ਲੜਾਈ ਕੋਈ ਕੇਸ ਹੋਇਆ ਦੱਸ ਦਿਓ ਚੌਂਕੀ 'ਚ।
ਨਹੀਂ ਸਰ, ਉਹ ਕਹਿੰਦੇ ਵੀ ਅਸੀਂ ਕਈ ਵਾਰੀ ਕੰਪਲੇਨ ਦਿੱਤੀ ਚੌਂਕੀ ਦੇ ਵਿੱਚ।
ਅੱਗੋਂ ਦੱਸੋ ਕਦੋਂ ਕਿਸੇ ਕੰਪਲੇਂਟ, ਸਾਨੂੰ ਪਤਾ ਨਹੀਂ।
ਕੋਈ ਉਹ ਕਹਿੰਦੇ ਇੱਥੇ ਖੜ ਕੇ ਦਾਰੂ ਪੀਤੀ ਜਾਂਦੀ ਹੈ, ਗਲਾਸ ਤੁਸੀਂ ਦੇ ਰਹੇ ਹੋ।
ਸਾਰੇ ਅੰਦਰ ਹੱਥ ਹੱਥ ਕਿੱਦਾਂ ਪੀਂਦਾ?
ਸਰ, ਲੋਕ ਕਹਿ ਰਹੇ, ਅਸੀਂ ਤਾਂ ਨਹੀਂ ਕਹਿ ਰਹੇ, ਮਹੱਲੇ ਵਾਲੇ ਕਹਿ ਰਹੇ।
ਮਹੱਲੇ ਵਾਲੇ ਤਾਂ ਸ਼ਿਕਾਇਤ ਲਾ ਰਹੇ, ਮਹੱਲੇ ਵਾਲੇ ਲਾ ਰਹੇ ਸ਼ਿਕਾਇਤ, ਉਹੀ
ਸਰ, ਇਹ ਦੱਸੋ, ਠੇਕੇ ਦੀ ਜਿਹੜੀ ਪਾਲਿਸੀ ਹੈ, ਕੀ ਉਹਦੇ ਅੰਦਰ ਅਸੀਂ ਪਾਣੀ ਦੀ ਬੋਤਲਾਂ ਤੇ ਖਾਲੀ ਗਲਾਸ ਵੇਚ ਸਕਦੇ ਹਾਂ? ਜਿਹੜੀ ਠੇਕੇ ਦੀ ਪਾਲਿਸੀ ਆ, ਉਹਦੇ ਅੰਦਰ ਆਪਾਂ ਪਾਣੀ ਦੀਆਂ ਬੋਤਲਾਂ ਤੇ ਗਲਾਸ ਤੁਹਾਡੇ ਵੱਲੋਂ ਪਾਣੀ ਦੀ ਬੋਤਲਾਂ ਤੇ ਗਲਾਸ ਵੇਚੇ ਜਾ ਰਹੇ ਨੇ।
ਉਹ ਤਾਂ Excise ਦਾ ਪਤਾ, Excise Excise ਦਾ ਪਤਾ।
ਹਾਂਜੀ।
ਇਹ ਠੇਕਾ ਹੈ ਕੀ ਹੈ, ਕਿਹੜੀ ਕੰਪਨੀ ਦਾ?
ਸਰ, ਕਿਹੜੀ ਕੰਪਨੀ ਦਾ ਠੇਕਾ?
ਦੱਸ ਦਿਓ, Excise ਦਾ ਦੱਸ ਦਿਓ।
ਸਰ, ਤੁਸੀਂ Excise ਦਾ ਥੋੜਾ
Excise ਦੱਸਣਾ ਸਭ ਕੁਛ।
ਠੇਕੇ ਦੀ ਗੱਲ
ਸਭ ਕੁਝ ਨਾ ਦੱਸਣਾ, ਉਧਰ ਗੱਲ ਕਰੋ।
ਸ਼੍ਰੀਮਾਨ ਜੀ, ਠੇਕਾ ਤੁਸੀਂ ਲਿੱਤਾ?
ਉਹਨਾਂ ਨਾਲ ਗੱਲ ਕਰੋ, it's okay ਯਾਰ।
ਸਰ, ਠੇਕਾ ਤਾਂ ਤੁਹਾਡਾ ਨਾ।
ਕਹਿ ਤਾਂ ਇੱਕ ਬੰਦਾ ਦੱਸਣਾ ਸਭ ਕੁਛ।
ਇਹ ਨਾਲ ਦੇਖੋ।
ਕੀ ਨਾਮ ਹੈ ਜੀ? ਕੀ ਨਾਮ ਤੁਹਾਡਾ?
ਮੇਰਾ ਨਾਮ ਉਜਾਗਰ ਸਿੰਘ।
ਕਿਹੜੇ ਮਹੱਲੇ ਖੜੇ ਹੋ?
ਭਾਜੀ?
ਹਾਂਜੀ।
ਇਹ ਏਰੀਆ ਕਿਹੜਾ ਵਾ ਪਾਪਾ ਜੀ?
ਇਹ ਏਰੀਆ ਹੈਗਾ ਜੀ ਧਰਮਪੁਰਾ, ਗਲੀ ਨੰਬਰ 4।
ਜੀ।
ਕੀ ਮਾਮਲਾ ਹੋਇਆ
ਕੀ ਹੈ ਇੱਥੇ?
ਇਹ ਸਿਰਫ ਮਾਮਲਾ ਕੋਈ ਠੇਕੇ ਵਾਲੇ ਨਾਲ ਨਹੀਂ, ਠੇਕੇ ਦੇ ਵਿੱਚੋਂ ਸ਼ਰਾਬ ਜਿਹੜੇ ਬੰਦੇ ਲੈਂਦੇ ਆ ਨਾ, ਉਹ ਸ਼ਰਾਬ ਇੱਥੇ ਬਾਹਰ ਖੜ ਕੇ ਪੀਂਦੇ। ਉਹ ਤੁਹਾਡੇ ਸਾਹਮਣੇ ਡਸਟਬਿਨ ਪਿਆ, ਡਸਟਬਿਨ ਦੇ ਵਿੱਚ ਖਾਲੀ ਬੋਤਲਾਂ ਹਾਲੇ ਵੀ ਪਈਆਂ, ਕੋਈ ਇਹਦੇ ਝੂਠ ਨਹੀਂ ਹੈਗਾ।
ਤੇ ਨਾਲ ਹਾਤਾ ਬਣੇ, ਹੱਥ ਦੇ ਅੰਦਰ ਬਹਿ ਕੇ ਨਹੀਂ ਪੀਂਦੇ?
ਉਹ ਹੁਣ ਮਤਲਬ ਜਿਹੜਾ ਹੈਗਾ ਠੇਕੇ ਵਾਲੇ ਨੂੰ ਰੋਕਣਾ ਜਾਂ ਅਸੀਂ ਆਮ ਪਬਲਿਕ ਕਿੱਥੋਂ ਰੋਕਾਂਗੇ? ਉਹ ਘਰ ਹੈ ਸਾਹਮਣੇ, ਉਹ ਜਨਾਨੀਆਂ ਬਾਹਰ ਬੈਠੀਆਂ, ਕੀ ਕਰਨਗੀਆਂ? ਆਖਰ ਤੇ ਜਦੋਂ ਇੱਥੇ ਪੀਂਦੇ ਹੁੰਦੇ ਨੇ, ਉਹ ਚੁੱਪ ਕਰਕੇ ਅੰਦਰ ਚਲੀਆਂ ਜਾਂਦੀਆਂ।
ਲੜਾਈਆਂ ਝਗੜੇ ਵੀ ਹੁੰਦੇ ਆ?
ਠੇਕਾ ਤਾਂ ਕਾਫੀ ਪੁਰਾਣਾ ਹੈ।
ਇਹ ਠੇਕਾ ਪੁਰਾਣਾ ਜੀ, ਪਹਿਲੇ ਵੀ ਇਸੇ ਤਰ੍ਹਾਂ ਇੱਕ ਵਾਰੀ ਕਿਹਾ ਸੀ ਤੇ ਬੰਦ ਹੋ ਗਿਆ ਸੀ। ਇਹ ਹੁਣ ਦੁਬਾਰਾ ਆਮ ਆਦਮੀ ਪਾਰਟੀ ਆਈ ਹੈ ਤੇ ਇਹਨਾਂ ਨੇ ਤੇ ਸ਼ਰਮ ਹੀ ਪੂਰੀ ਲਾਈ ਹੋਈ ਹੈ।
ਇਹਦੇ ਬਾਰੇ ਸ਼ਿਕਾਇਤ ਨਹੀਂ ਕੀਤੀ ਗਈ?
ਇਹਦੇ ਬਾਰੇ ਸ਼ਿਕਾਇਤ ਜਿਹੜੀ ਹੈਗੀ, ਉਹ ਮੁੰਡਾ ਜਿਹੜਾ ਪਹਿਲੇ ਤੁਹਾਡੇ ਨਾਲ ਹੈਗਾ ਸੀ, ਉਹਨੇ ਇੱਕ ਨਹੀਂ ਦੋ ਵਾਰੀ ਸ਼ਿਕਾਇਤ ਕਰ ਚੁੱਕਾ।
ਤੇ ਕੋਈ ਕਾਰਵਾਈ ਨਹੀਂ ਹੁੰਦੀ?
ਉਹ ਤੇ ਕਹਿੰਦੇ ਉਹ ਆਉਂਦੇ ਨੇ ਤੇ ਉਦੋਂ ਨਹੀਂ ਪੀਂਦੇ, ਜਦੋਂ ਉਹ ਆਉਂਦੇ ਨੇ, ਜਦ ਇਹ ਸ਼ਰੇਆਮ ਬਾਹਰ ਡੱਬਾ ਨੇ ਡਸਟਬਿਨ ਰੱਖੇ ਆ, ਇਹਦਾ ਮਤਲਬ ਕਿ ਇਹਨਾਂ ਨੇ ਆਪ ਪੀਣ ਦੀ ਇਜਾਜ਼ਤ ਦਿੱਤੀ ਹੋਈ ਹੈ, ਕਿਉਂਕਿ ਡਸਟ ਤੇ ਕੀ ਚਲਾਈ ਜਾਣ, ਅਸੀਂ ਕਿਹੜਾ ਇਹਨਾਂ ਡਾਂਗ ਮਾਰ ਕੇ ਭਜਾ ਸਕਦੇ ਹਾਂ ਕਿ ਗੌਰਮੈਂਟ ਇਹਨਾਂ ਨਾਲ ਹੈ, ਇਹਨਾਂ ਨੂੰ ਗੌਰਮੈਂਟ ਨੇ ਲਾਇਸੈਂਸ ਦਿੱਤਾ।
ਇੱਦਾਂ ਹੀ ਚੱਲੂਗਾ ਠੇਕਾ ਇੱਦਾਂ ਹੀ?
ਲੜਾਈਆਂ ਝਗੜੇ ਵੀ ਹੁੰਦੇ ਆ ਰਾਤ ਨੂੰ?
ਬਿਲਕੁਲ ਹੁੰਦੇ। ਜਦੋਂ ਇੱਥੇ ਬੰਦਾ ਬੈਠ ਕੇ ਪੀਏਗਾ, ਦੂਜਾ ਬੰਦਾ ਪੀਏਗਾ, ਉੱਤੇ ਤੁਪਕਾ ਸ਼ਰਾਬ ਦਾ ਪੈ ਜਾਏਗਾ, ਉਹ ਲੜੇਗਾ ਹੀ, ਹੋਰ ਕੀ ਹੋਏਗਾ? ਬੋਲੋ ਵਾਹਿਗੁਰੂ। ਆਓ ਚਾਹ ਪਿਲਾਈਏ ਤੁਹਾਨੂੰ ਸਾਰਿਆਂ ਨੂੰ।
ਜਦੋਂ ਦੇਖੀਏ ਚਾਰ ਬੰਦੇ ਇੱਥੇ, ਜਦੋਂ ਦੇਖੀਏ ਚਾਰ ਬੰਦੇ ਇੱਥੇ ਪੀਂਦੇ ਹੁੰਦੇ ਆ। ਰਿਪੋਰਟ ਲਿਖਾਏ ਦਾ ਕੀ ਫਾਇਦਾ? ਪੁਲਿਸ ਕਾਹਦੇ ਵਾਸਤੇ ਆਉਂਦੀ ਹੈ? ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਹੈਗੀ। ਸਭ ਖਾਣ ਦੇ ਹੈ, ਸਭ ਖਾਣ ਪੀਣ ਦੇ ਹੀ ਨੇ। ਅਸੀਂ ਤਾਂ ਖੁਦ ਕਹਿੰਦੇ ਆ ਸਾਡੀ ਸੁਣਵਾਈ ਹੋਵੇ, ਕੋਈ ਸੁਣਵਾਈ ਨਹੀਂ ਕਰਦਾ ਹੈਗਾ। ਅਗਲੇ ਦੇ ਘਰ ਦੇ ਜਾ ਕੇ ਬਾਹਰ ਜਾ ਕੇ ਮੂਤੋ, ਅਸੀਂ ਕਹਿੰਦੇ ਸਾਡੀ ਗਲੀ ਪੂਰੀ ਜਾਊਗੀ ਬੰਦਿਆਂ ਦੀ। ਇਹਨਾਂ ਦੇ ਘਰ ਦੇ ਬਾਹਰ ਮੂਤ ਕੇ ਆਣਗੇ, ਫਿਰ ਪਤਾ ਲੱਗੂਗਾ ਕੀ ਫਾਇਦਾ ਹੁੰਦਾ।
ਐਮਐਲਏ ਕੋਲ ਗਏ ਸੀ ਮੈਡਮ?
ਕੋਈ ਐਮਐਲਏ ਜੀ ਨਹੀਂ, ਸਿਰਫ ਵੋਟਾਂ ਦੇ ਟਾਈਮ ਤੇ ਆਣਗੇ ਵੋਟ ਮੰਗਣ। ਕੋਈ ਵੀ ਹੈ, ਮੈਂ ਸਭ ਦਾ ਨਾਮ ਲਵਾਂਗੀ, ਕੋਈ ਵੀ ਹੈ, ਕੋਈ ਕਾਰਵਾਈ ਨਹੀਂ ਹੁੰਦੀ। ਸਿਰਫ ਵੋਟਾਂ ਤੇ ਕਹਿਣਗੇ ਜੀ ਹਾਂਜੀ ਤੁਹਾਡੀ ਪੈਰ ਸੁਣੀ ਜਾਊਗੀ, ਸੁਣੀ ਜਾਊਗੀ। ਕੋਈ ਨਹੀਂ ਸੁਣਦਾ ਇੱਥੇ, ਕੋਈ ਨਹੀਂ ਸੁਣਦਾ ਕਿਸੇ ਦੀ।
ਕਿਉਂ ਨਹੀਂ ਰੋਲਾ? ਮੈਂ ਰਿਪੋਰਟ ਲਿਖਾਈ, ਮੈਂ ਰਿਪੋਰਟ ਦੀ ਕਾਪੀ ਵੀ ਦੇ ਸਕਦੀ ਹਾਂ। ਮੈਂ ਰਿਪੋਰਟ ਦੀ ਸਭ ਪਤਾ ਇਹਨਾਂ ਨੂੰ, ਰਿਪੋਰਟ ਦੀ ਕਾਪੀ ਦੇ ਸਕਦੇ ਹਾਂ, ਸਾਡੇ ਕੋਲ ਆਉਂਦੇ ਨੇ।
ਨਹੀਂ, ਇਸ ਟਾਈਮ ਮੀਡੀਆ ਨਾਲ ਗੱਲ ਕਰੋ।
ਇਹਨਾਂ ਦਾ ਬੰਦਾ ਮੇਰੇ ਹਸਬੰਡ ਦੇ ਹੱਥ ਹੀ ਪਿਆ ਹੈ, ਮੇਰੇ ਹਸਬੰਡ ਦੇ ਸੱਟ ਵੱਜੀ ਆ। ਕਿਉਂ ਨਹੀਂ ਹੋਈ? ਉਹਨਾਂ ਦੀ ਸਲਿੱਪ ਪਈ ਆ। ਮੈਂ ਤੁਹਾਨੂੰ ਲੈ ਚੱਲਦੀ ਹਾਂ ਥਾਣੇ, ਸਾਡੀ ਰਿਪੋਰਟ ਲਿਖਾਈ ਹੋਈ ਹੈ। ਐਵੇਂ ਕਹਿ ਹੀ ਨਹੀਂ ਸਕਦੇ। ਮੈਂ ਤਾਂ ਤੁਹਾਨੂੰ ਪੂਰੀ ਗਲੀ ਇਕੱਠੀ ਕਰਕੇ ਦਿਖਾ ਦੂੰਗੀ। ਇੱਥੇ ਬਾਥਰੂਮ ਇੱਥੇ ਹੁੰਦਾ ਇਹਨਾਂ ਦਾ, ਇੱਥੇ ਬਾਥਰੂਮ ਹੁੰਦਾ। ਅਸੀਂ ਨਿਕਲਣਾ ਸਾਡਾ ਬਹੁਤ ਮੁਸ਼ਕਿਲ ਹੋਇਆ ਪਿਆ। ਇੱਥੇ ਹੀ ਖੜ ਕੇ ਦਾਰੂ ਪੀਣਗੇ। ਬੁਰਾ ਨਾ ਮੰਨਿਓ, ਤੁਹਾਡੇ ਘਰ ਦੀ ਕੋਈ ਲੇਡੀਜ਼ ਹੋਵੇ ਇੱਥੇ ਦਾਰੂ ਪੀ ਰਹੇ, ਹੁਣ ਨਿਕਲ ਜਾਓਗੇ ਤੁਸੀਂ? ਕੋਈ ਨਹੀਂ ਨਿਕਲਣ ਦਿੰਦਾ ਹੈਗਾ। ਅਸੀਂ ਕਹਿੰਦੇ ਹਾਂ ਬਸ ਸਾਡੀ ਇਹੀ ਦਰਖਾਸਤ ਹੈ, ਠੇਕਾ ਬੰਦ ਕੀਤਾ ਜਾਵੇ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭਾਜੀ। ਸਰ, ਕੀ ਨਾਮ? ਕੀ ਨਾਮ
ਮੇਰਾ ਨਾਮ ਸਿਮਰ ਹੈ ਜੀ।
ਸਰ, ਕੀ ਕਹਿਣਾ ਚਾਹੋਗੇ ਜਿਹੜਾ
ਭਾਜੀ ਅੱਜ ਠੇਕੇ ਦਾ ਵਿਰੋਧ ਕੀਤਾ ਜਾ ਰਿਹਾ ਹੈ?
ਬਿਲਕੁਲ, ਦੇਖੋ ਭਾਜੀ, ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ, ਪਿਛਲੇ ਕਾਫੀ ਲੰਬੇ ਸਮੇਂ ਤੋਂ ਸਾਡੀ ਵੀ ਮਹੱਲੇ 'ਚ ਰਹਿੰਦੇ ਹਾਂ, ਮਹੱਲੇ ਦੇ ਵਸਨੀਕ ਹਾਂ, ਸਾਡਾ ਵੀ ਇਹੀ ਵਿਰੋਧ ਹੈ ਵੀ ਠੇਕਾ ਬੰਦ ਹੋਣਾ ਚਾਹੀਦਾ। ਕਾਰਨ ਕੀ ਹੈ ਵੀ ਜਿਹੜਾ ਤਾਂ ਪਹਿਲੀ ਗੱਲ ਤਾਂ ਇਹ ਜਿਹੜੀ ਸਰਕਾਰ ਹੈ ਉਹਨਾਂ ਦਾ ਜਿਹੜਾ ਸਰਗਨਾ ਹੈ ਉਹ ਆਪ ਇਸੇ ਕਰਕੇ ਬੰਦ ਹੈ ਕਿ ਉਹਨੇ ਜਿਹੜੀ ਨੀਤੀ ਲੈ ਕੇ ਆਇਆ। ਦੂਜੀ ਗੱਲ, ਇੱਥੇ ਜਿਹੜਾ ਠੇਕਾ ਚੱਲਦਾ ਵਾ, ਮਹੱਲੇ ਦੇ ਵਿੱਚ ਧੀਆਂ ਭੈਣਾਂ ਰਹਿੰਦੀਆਂ ਨੇ, ਬੜੀ ਪਰੇਸ਼ਾਨੀ ਹੁੰਦੀ ਹੈ। ਬੜੀ ਵਾਰੀ ਧਰਨਾ ਵੀ ਲਾ ਚੁੱਕੇ ਹਾਂ, ਬੜੀ ਵਾਰੀ ਕੰਪਲੇਂਟਾਂ ਵੀ ਦੇ ਚੁੱਕੇ ਹਾਂ, ਲੇਕਿਨ ਕੋਈ
ਸਰ ਇੱਕ ਲੇਡੀਜ਼ ਹੈ ਕਹਿੰਦੇ, ਹੋਰ ਕੋਈ ਹੈ ਹੀ ਨਹੀਂ, ਕਹਿੰਦੇ ਇਹ ਤਾਂ ਵੈਸੇ ਹੀ ਬੋਲਦੀ ਰਹਿੰਦੀ।
ਭਾਜੀ, ਕੌਣ ਕਹਿੰਦਾ ਇੱਕ ਲੇਡੀਜ਼ ਹੈ? ਤੁਸੀਂ ਹੁਣੇ ਗੱਲ ਕਰੋ, ਇੱਕ ਵਾਰ ਮਾਰਾਂਗਾ, ਸਾਰਾ ਮਹੱਲਾ ਬਾਹਰ ਆਂਦਾ।
ਕਰ ਦਾਂਗੇ।
ਕੋਈ ਇੱਕ ਲੇਡੀਜ਼ ਨਹੀਂ ਹੈ। ਦੇਖੋ, ਇਹ ਨਹੀਂ ਹੈਗਾ ਵੀ ਇਹ ਸਾਡੀ ਭੈਣ ਇਕੱਲੀ ਬੋਲਦੀ ਪਈ ਹੈ, ਪਰੇਸ਼ਾਨ ਸਾਰਾ ਮਹੱਲਾ। ਤੁਸੀਂ ਗੱਲ ਕਰੋ, ਮੈਂ ਸਾਰਾ ਮਹੱਲਾ ਬਾਹਰ ਸੱਦ ਲੈਣਾ।
ਲਗਾਤਾਰ ਵਿਰੋਧ ਹੋ ਰਿਹਾ ਹੈ, ਤੁਸੀਂ ਨੁਮਾਇੰਦਗੀ ਵੀ ਕਰਦੇ ਹੋ ਸ਼੍ਰੋਮਣੀ ਅਕਾਲੀ ਦਲ ਵੱਲੋਂ, ਕਦੀ ਕੰਪਲੇਂਟ ਨਹੀਂ ਦਰਜ ਕਰਾਈ ਗਈ?
ਭਾਜੀ, ਮੈਂ ਤੁਹਾਨੂੰ ਕਹਿ ਚੁੱਕਾ ਕਿੰਨੀ ਵਾਰੀ ਪਿਛਲੇ 10 ਸਾਲਾਂ ਤੋਂ ਕਿੰਨੀ ਵਾਰੀ ਕੰਪਲੇਂਟ ਵੀ ਦਰਜ ਕਰਾਈ ਹੈ, ਧਰਨੇ ਵੀ ਲਾਏ, ਅਮਲ ਕੀ ਤੁਹਾਡੇ ਸਾਹਮਣੇ ਹੈ। ਜੇ ਅਮਲ ਹੋਇਆ ਹੁੰਦਾ ਤਾਂ ਬੰਦ ਨਾ ਹੋ ਜਾਂਦਾ। ਹੁਣ ਅਸੀਂ ਹੁਣ ਫਿਰ ਇਹੀ ਗੱਲ ਕਹਿਣਾ ਚਾਹੁੰਦੇ ਹਾਂ, ਪ੍ਰਸ਼ਾਸਨ ਨੂੰ ਵੀ ਗੱਲ ਕਹਿਣਾ ਚਾਹੁੰਦੇ ਹਾਂ, ਮਹੱਲੇ ਵੱਲੋਂ ਵੀ ਗੱਲ ਕਹਿਣਾ ਚਾਹੁੰਦੇ ਹਾਂ ਵੀ ਇਹਨੂੰ ਬੰਦ ਕੀਤਾ ਜਾਵੇ ਜਾਂ ਤਾਂ ਕੋਈ ਅਲਟਰਨੇਟ ਕੱਢਿਆ ਜਾਵੇ, ਕਿਉਂ ਇੱਥੇ ਧੀਆਂ ਭੈਣਾਂ ਰਹਿੰਦੀਆਂ। ਬਿਲਕੁਲ ਗੱਲ ਸਹੀ ਹੈ, ਪਰਸੋਂ ਦੀ ਗੱਲ ਹੈ, ਮੈਂ ਆ ਰਿਹਾ ਆ, ਮੇਰਾ ਵੀਰ ਬਾਹਰ ਖੜਾ ਸੀਗਾ, ਇੱਥੇ ਦਾਰੂ ਦੇ ਗਲਾਸ ਲੈ ਕੇ ਘਰਾਂ ਦੇ ਮੂਹਰੇ ਜਾ ਕੇ ਦਾਰੂ ਪੀਂਦੇ ਪਏ ਸੀ।
ਠੇਕੇ ਨੂੰ ਲੈ ਕੇ ਨਹੀਂ ਵਿਰੋਧ ਹੋ ਰਿਹਾ, ਜਿਹੜੀ ਸ਼ਰਾਬ ਇਲੀਗਲ ਪਰੋਸੀ ਜਾ ਰਹੀ ਹੈ ਉਹਨੂੰ ਲੈ ਕੇ ਵਿਰੋਧ ਹੋ ਰਿਹਾ?
ਸਾਰੇ ਹੀ ਵਿਰੋਧ ਆ ਸਰ, ਗੱਲ ਇੱਕ ਨੂੰ ਨਹੀਂ ਹੈ, ਸਾਰੇ ਹੀ ਆ। ਠੇਕਾ ਖੁੱਲਿਆ ਵੀ ਤੇ ਦਾਰੂ ਇਲੀਗਲ ਤੇ ਲੀਗਲ ਕੀ ਆ? ਦੇਖੋ ਮੈਂ ਉਹੀ ਤਾਂ ਗੱਲ ਕਹਿ ਰਿਹਾ, ਜੇ ਇਲੀਗਲ ਤੇ ਇਲੀਗਲ ਦਾ ਕੀ ਹੋਇਆ?
ਹੈ ਨਹੀਂਗਾ, ਬਾਹਰ ਸੜਕ ਤੇ ਪੀਂਦੇ ਲੋਕ।
ਦਾਰੂ ਲਿੱਤੀ ਪੀਣੀ ਹੈ ਨਾ, ਕਿੱਥੇ ਪੀਣਗੇ ਉਹ? ਅੰਦਰ ਨਹੀਂ ਪੀਣਗੇ, ਬਾਹਰ ਪੀਣਗੇ, ਗਲੀ 'ਚ ਪੀਣਗੇ। ਜੇ ਗਲੀ ਪੀਣਗੇ ਤਾਂ ਮਹੱਲੇ ਦੇ ਧੀਆਂ ਭੈਣਾਂ ਸਾਰੀਆਂ ਨੇ ਤੇ ਉਹ ਪਰੇਸ਼ਾਨ ਤਾਂ ਹੁੰਦੀਆਂ, ਮਹੱਲੇ ਪਰੇਸ਼ਾਨ, ਮਹੱਲਾ ਸਾਰਾ ਪਰੇਸ਼ਾਨ ਹੁੰਦਾ।
ਜਿਵੇਂ ਭੈਣ ਜੀ ਬੋਲੇ,
ਲੜਾਈ ਝਗੜਾ ਵੀ ਕਾਫੀ ਹੁੰਦਾ ਵਾ ਇੱਥੇ ਲੈ ਕੇ।
ਭਾਜੀ, ਰੈਗੂਲਰ ਚੀਜ਼ਾਂ ਨੇ, ਨਵੀਂ ਨਹੀਂ ਹੈਗੀ, ਰੈਗੂਲਰ ਚੀਜ਼ਾਂ ਨੇ। ਲੜਾਈ ਝਗੜਾ ਹੋ ਗਿਆ, ਆਪਸ ਲੜਾਈ ਝਗੜਾ ਹੋ ਗਿਆ ਮਹੱਲੇ ਨਾਲ, ਜਿਵੇਂ ਬਾਥਰੂਮ ਕਰਨਾ ਜਾਂ
ਸਰ, ਐਕਸਾਈਜ਼ ਔਰ ਵਿਜੀਲੈਂਸ ਵਾਲੇ ਆਏ ਹੋਏ, ਕੀ ਇਹਨਾਂ ਨੂੰ ਜਾਣੂ ਕਰਾਇਆ ਜਾਊਗਾ ਇਸ ਚੀਜ਼ ਬਾਰੇ?
ਸਰ, ਬਿਲਕੁਲ ਕਰਾਇਆ ਜਾਏਗਾ। ਜੇ ਕਹਿੰਦੇ ਆ ਸਾਰੇ ਮਹੱਲੇ ਦੀ ਕੰਪਲੇਂਟ ਦੇ ਕੇ ਸਾਰੇ ਮਹੱਲੇ ਦੇ ਸਾਈਨ ਕਰਾ ਕੇ ਇਹਨਾਂ ਨੂੰ ਕਹਿੰਦੇ ਬੰਦ ਕਰੋ।
ਠੀਕ ਹੈ ਸਰ।
ਸਾਰੇ ਪ੍ਰੂਫ ਹੈਗੇ ਆ ਯਾਰ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।